ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ sardarkid, ਛੋਟਾ ਜਿਹਾ ਮੁੰਡਾ, ਨਾਲ ਉਹਦੇ ਡੈਡੀ ਹੁੰਦੇ, ਬਹੁਤ ਘੈਂਟ funny ਵੀਡੀਓ ਬਣਾਉਂਦੇ ਆ। ਆ ਥੰਬਨੇਲ ਤੁਸੀਂ ਵੇਖ ਲਿਆ ਵਾ ਜੀ, Kothi da Naksha। ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਓ ਜੀ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ। ਹੈ ਆਹ sardarkid
ਆਹ ਕਿਹਦਾ ਫੋਨ ਆ ਗਿਆ? Rana ਖੱਚ ਦਬਈ, ਰੋਜ਼ ਰੋਜ਼ ਫੋਨ ਲਾਉਂਦਾ ਹੀ ਰਹਿੰਦਾ, ਲਾਉਂਦਾ ਹੀ ਰਹਿੰਦਾ।
ਲਾਉਣਾ ਕੱਚ। ਹਾਂ,
ਕਰੋਨਾ ਪਾਪੇ ਨਾਲ ਗੱਲ ਦੀ। ਉਹ ਪਾਪਾ, ਆ ਖੱਚ ਦਾ ਫੋਨ ਆਉਣ ਡਿਆ ਈ, ਉਹ ਗੱਲ ਕਰ ਲੈ ਵੱਡੇ ਸ਼ੇਖ ਨਾਲ ਰੋ ਰੋਜ਼।
ਖੱਚ ਦਾ।
ਉਹ ਤੂੰ ਤਪਿਆ ਰਹਿਣਾ ਤੰਦੂਰ ਵਾਂਗੂ, ਜਦੋਂ ਵੇਖੇ ਮੇਰੇ ਪੁੱਤ ਦੇ ਮਗਰ ਪਿਆ ਹੀ ਰਹਿੰਦਾ, ਪਤਾ ਨਹੀਂ ਤੇਰਾ ਕੀ ਵਿਗਾੜਿਆ ਉਹਨੇ।
ਆਹੋ। ਹੂੰ
ਉਹ ਹਾਂ ਰਾਣੇ ਪੁੱਤ, ਕੀ ਹਾਲ ਚਾਲ ਵਾ?
ਹੂੰ
ਠੀਕ ਠਾਕ ਵਾ?
ਉਹ ਠੀਕ ਆ ਠੀਕ ਆ ਪਾਪਾ, ਤੂੰ ਦੱਸ ਤੇਰੇ ਗੋਡੇ ਗਿੱਟੇ ਕਿੱਦਾਂ ਵਾ?
ਹੂੰ
ਗੋਡੇ ਗਿੱਟੇ ਦੇ ਤੇ ਉਦੋਂ ਦੇ ਨਹੀਂ ਤੁਰਦੇ ਜਦੋਂ ਦੀ ਤੂੰ ਇਹਨੂੰ ਲੰਬੜਾਂ ਕੋਲੋਂ ਕੁੱਟ ਪਾਈ ਆ।
ਤੁਹਾਡਾ ਭਲਾ ਹੋਵੇ, ਬਾਲਾ ਤੇਜ਼ ਨਿਕਾ ਆ।
ਉਹ ਰਾਣੇ ਪੁੱਤ, ਤੂੰ ਇਹਦੀ ਨਾ ਸੁਣ, ਇਹ ਤੇ ਖੱਚ ਐਵੇਂ ਭੌਂਕਦਾ ਰਹਿੰਦਾ ਵਾ, ਇਹ ਛਿੱਤਰਾਂ ਤੋਂ ਕੱਚਾ ਵਾ।
ਹਾਂ।
ਮੇਰੀ ਧਨੋਈਓ ਚੱਲਦੀ ਆ ਪੱਪੂ ਡਾਕਟਰ ਕੋਲ ਦਵਾਈ, ਤੇ ਕੋਈ ਗੱਲ ਨਹੀਂ, ਅੱਗੇ ਨਾਲੋਂ ਫਰਕ ਆ ਕਾਫੀ ਮੈਨੂੰ।
ਹੂੰ ਹੂੰ
ਉਹ ਪਾਪਾ, ਗੱਲ ਆ ਏਦਾਂ, ਮੇਰੇ ਤਿੰਨ ਸਾਲ ਹੋ ਗਏ ਆ ਪੂਰੇ ਤੇ ਮੇਰਾ ਅੱਗੇ ਲੱਗ ਗਿਆ ਵੀਜ਼ਾ ਤੇ ਮੈਂ ਆਉਣ ਲੱਗਾ ਜੇ ਪਿੰਡ।
ਹੂੰ
ਓ ਸ਼ਾਵਾ ਪੁੱਤਰਾ, ਉਹ ਤੈਨੂੰ ਵੇਖਣ ਨੂੰ ਤੇ ਮੇਰੀਆਂ ਅੱਗੇ ਅੱਖਾਂ ਤਰਸ ਗਈਆਂ ਵਾ।
ਵਾਹ।
ਮੇਰਾ ਪੁੱਤ ਆ ਜਾ ਤੂੰ ਛੇਤੀ ਛੇਤੀ।
ਹੂੰ
ਹੂੰ, ਕਿੱਡਾ ਕੁ ਮਾਰਕਾ ਮਾਰ ਲਿਆ ਖੱਚ ਜੀ ਨੇ।
ਉਹ ਪਾਪਾ, ਤੂੰ ਫਿਕਰ ਨਾ ਕਰ, ਮੇਰੀ ਟਿਕਟ ਵੀ ਹੋ ਗਈ ਆ, ਮੈਂ ਲੱਗਾ ਆਉਣ। ਮੈਨੂੰ ਇਹ ਦੱਸ ਵੀ ਕੋਠੇ ਚੋਣੋਂ ਹਟਿਆ ਕਿ ਨਹੀਂ?
ਹੂੰ
ਉਹ ਨਹੀਂ ਪੁੱਤਰਾ, ਕਿੱਥੇ ਕੋਠੇ ਚੁਣੋ ਡਏ ਆ, ਅਸੀਂ ਤੇ ਤਰਪਾਲਾਂ ਪਾ ਪਾ ਸਾੜ ਡਏ ਆ।
ਹੂੰ ਹੂੰ
ਉਹ ਚੰਗਾ ਪਾਪਾ, ਮੇਰਾ ਨਾ ਇੱਥੇ ਇੱਕ ਇੰਜੀਨੀਅਰ ਵਾਕਬ ਆ, ਉਹ ਕੋਲ ਨਾ ਮੈਂ ਜ਼ਰੂਰੀ ਚੀਜ਼ ਲੈ ਲਈ ਆ, ਬਸ ਤੂੰ ਕੋਠੀ ਦੀ ਤਿਆਰੀ ਕਰ।
ਉਹ ਤਿਆਰੀ ਨੂੰ ਪੁੱਤਰਾ ਕਿਹੜਾ ਹਲਵਾਈ ਨੂੰ ਸਾਈ ਦੇਣੀ ਆ, ਸਾਡੀ ਤਿਆਰੀ ਤਿਆਰੀ ਆ ਮੇਰਾ ਪੁੱਤ, ਤੂੰ ਆ ਜਾ।
ਵਾਹ। ਹੂੰ ਹੂੰ
ਉਹ ਨਹੀਂ ਪਾਪਾ, ਤੂੰ ਏਦਾਂ ਕਰੀਂ, ਪੁਰਾਣਾ ਘਰ ਢਾਹ ਦੇ, ਨਾਲੇ ਰੇਤ ਬਜਰੀ ਸੀਮਟ ਇਹ ਸਭ ਕੁਛ ਸਟਾਲਾ, ਬਾਕੀ ਮੈਂ ਆਪੇ ਆਣ ਕੇ ਸਾਂਭ ਲੂੰ।
ਹੂੰ
ਉਹ ਕੋਈ ਨਹੀਂ ਪੁੱਤਰਾ, ਮੈਂ ਤੇਰਾ ਇੰਨਾ ਕੰਮ ਕਰ ਦੇਣਾ ਤੇ ਬਾਕੀ ਤੂੰ ਆਪੇ ਆਣ ਕੇ ਸਾਂਭ ਲਈ।
ਚੱਲ ਚੰਗਾ ਪਾਪਾ, ਮੈਂ ਫੋਨ ਰੱਖਣ ਲੱਗਾ ਈ ਓ, ਤੇ ਅਗਲੇ ਹਫ਼ਤੇ ਨਾ ਨੌ ਵਜੇ ਏਅਰਪੋਰਟ ਤੇ ਗੱਡੀ ਭੇਜ ਦੀ।
ਉਹ ਗੱਡੀ ਤਾਂ ਬੜੀ ਮਹਿੰਗੀ ਪੈਣੀ ਆ ਤੇਰੇ ਵਾਸਤੇ, ਉਹ ਗਰਦੋਲੇ ਦਾ ਮੋਟਰਸਾਈਕਲ ਵਾਲੀ ਰੇਹੜੀ ਨਾ ਭੇਜਦੀ ਐ, ਨਾਲੇ ਸਸਤੀ ਪੈ ਜੂਗੀ।
ਹੂੰ
ਉਹ ਪਾਪਾ, ਉਹ ਖੱਚ ਨੂੰ ਕਹਿੰਦਾ ਦੋ ਸਾਲ ਹੋਰ ਉੱਥੇ ਲਾ ਆਉਂਦਾ, ਇੱਥੇ ਆ ਕੇ ਪਤਾ ਨਹੀਂ ਉਹਨੇ ਕਿਹੜਾ ਚੰਨ ਚੜਾ ਲੈਣਾ ਵਾ।
ਬੜਾ ਤੇਜ਼ ਨਿੱਕਾ। ਹਾਂ, ਸਿੱਧਾ ਹੀ ਖੱਚ।
ਉਹ ਨਹੀਂ ਨਿੱਕਿਆ, ਉਹ ਹੁਣ ਬੜਾ ਬਦਲ ਗਿਆ ਵਾ, ਹੁਣ ਜ਼ਿੰਮੇਵਾਰ ਬੰਦਾ ਹੋ ਗਿਆ, ਹੁਣ ਉਹ ਪੁੱਠੇ ਸਿੱਧੇ ਕੰਮ ਨਹੀਂ ਕਰਦਾ।
ਉਹ ਪਾਪਾ, ਤੈਨੂੰ ਪਤਾ ਹੀ ਆ ਕੁੱਤੇ ਦੀ ਪੂੰਛ ਕਦੀ ਸਿੱਧੀ ਨਹੀਂ ਹੁੰਦੀ।
ਹੂੰ
ਜੇ ਉਹ ਆ ਗਿਆ ਨਾ ਇੱਥੇ, ਫੇਰ ਉਹਨੇ ਕਿਸੇ ਦੀ ਧੀ ਭੈਣ ਨੂੰ ਮਾੜਾ ਚੰਗਾ ਕਹਿ ਦੇਣਾ ਈ, ਫੇਰ ਉਹਨੇ ਤੇਰੇ ਮੋਰ ਤੱਤੇ ਕਰਾਉਣੇ ਈ।
ਹੂੰ ਮੋਰ।
ਉਹ ਤੂੰ ਨਾ ਕੋਈ ਗੱਲ ਚੱਜ ਦੀ ਕਰੀ, ਤੂੰ ਨਹੀਂ ਚਾਹੁੰਦਾ ਕਿ ਆਪਣੀ ਵੀ ਕੋਠੀ ਪਈ ਹੋਵੇ ਤੇ ਕੋਠੀ ਦੇ ਉੱਤੇ ਬਾਜ ਹੋਵੇ, ਤੇ ਐਤਕੀ ਨਾਲੇ ਮੁੰਡੇ ਦਾ ਵਿਆਹ ਵੀ ਆਪਾਂ ਕਰ ਹੀ ਦੇਣਾ ਵਾ।
ਹੂੰ ਵਾਹ।
ਉਹ ਪਾਪਾ, ਤੂੰ ਆ ਖੱਚ ਦੇ ਮਗਰ ਲਾ ਕੇ ਨਾ ਆ ਪੁਰਾਣੇ ਕੋਠੇ ਵੀ ਨਾ ਢਾਹ ਬੈਠੀ, ਮਤ ਵੀ ਬਾਅਦ ਚ ਸਾਰੇ ਪਰਿਵਾਰ ਨੂੰ ਤੰਬੂ 'ਚ ਸੌਣਾ ਪਵੇ।
ਹੂੰ
ਉਹ ਚੱਲ ਨਹੀਂ ਢਾਉਂਦੇ ਅਜੇ ਇਹਨਾਂ ਨੂੰ, ਬਾਕੀ ਕੰਮ ਤੇ ਕਰੀਏ।
ਸਹੀ ਗੱਲ ਹੈ। ਹੂੰ
ਨਾਲੇ ਮੇਰੇ ਕੋਲ ਡੇਢ ਲੱਖ ਰੁਪਈਆ ਹੈਗਾ ਵਾ, ਲੱਖ ਰੁਪਈਏ ਦੀ ਕਮੇਟੀ ਚੁੱਕੀ ਸੀ ਤੇ ਪੰਜਾਹ ਹਜ਼ਾਰ ਦੀ ਮੱਝ ਵੇਚੀ ਸੀ ਮੈਂ ਘਰ ਦੀ ਝੋਟੀ।
ਹੂੰ
ਉਹ ਬੱਲੇ ਬੁੱਢਿਆ, ਜਦੋਂ ਮੈਂ ਪੈਸੇ ਮੰਗਾ ਉਦੋਂ ਤੇ ਮੱਦੀ ਦੀ ਬੀਬੀ ਵਾਂਗੂ ਹੈ ਨਹੀਂ ਹੈ ਨਹੀਂ ਕਰਦਾ ਵਾ, ਹੁਣ ਤੇਰੇ ਕੋਲ ਪੈਸੇ ਕਿੱਥੋਂ ਨਿਕਲ ਆਏ?
ਹੂੰ ਬੁੜਿਆ। ਹਾਂ।
ਉਹ ਪੁੱਤਰਾ ਹਾਂਡਾ ਛਾਂਡਾ ਕਰਕੇ ਉਹ ਮੈਂ ਪੈਸੇ ਜੋੜੇ ਸੀ, ਤੇ ਜੇ ਘਰ ਬਣ ਗਿਆ ਤੇ ਤੁਹਾਡੇ ਹੀ ਕੰਮ ਆਉਣਾ ਵਾ।
ਹੂੰ
ਚੱਲ ਨਾਲੇ ਮੇਰਾ ਪੁੱਤ ਧੰਦੋਈ ਅੱਡੇ 'ਚ ਜਾ ਕੇ ਤੇ ਰੇਤਾ ਬਜਰੀ ਵਾਲੇ ਨੂੰ ਪੈਸੇ ਜਮ੍ਹਾਂ ਕਰਾਈਏ।
ਹਾਂ।
ਉਹ ਨਾਲੇ ਰਾਣੇ ਪੁੱਤ ਵਾਸਤੇ ਗੱਡੀ ਵੀ ਕਰ ਆਈਏ, ਆਪਾਂ ਏਅਰਪੋਰਟ ਤੋਂ ਨਹੀਂ ਉਹਨੂੰ ਲੈਣ ਜਾਣਾ।
ਹੂੰ ਹੂੰ
ਉਹ ਰਹਿਣ ਦੇ ਗੱਡੀ ਗੁੱਡੀ, ਐਵੇਂ ਪੈਸੇ ਬਰਬਾਦ ਕਰਨੇ ਆ, ਆਪੇ ਬੱਸ ਤੇ ਚੜ ਕੇ ਆ ਜਾਊਗਾ, ਉਹਨੇ ਕਿਹੜਾ ਵਰਲਡ ਕੱਪ ਜਿੱਤ ਕੇ ਆਉਣਾ ਵਾ ਬਾਹਰੋਂ।
ਉਹ ਉਹ ਚੱਲ ਪੁੱਤਰਾ ਸਾਈਕਲ ਫੜਦਾ ਵਾਂ ਤੇ ਮਗਰ ਬਹਿ ਉੱਥੇ ਚੱਲੀਏ ਧੰਦੋਈ।
ਬੜੀ ਠੋਕ ਵਜਾ ਕੇ ਗੱਲ ਕਰਦਾ ਨਿੱਕਾ ਜਿਹਾ, ਬਾਹਲੀਆਂ ਫੁਰਦੀਆਂ ਬਹਿ ਗਿਆ ਨਾ ਸਾਈਕਲ ਦੇ ਮਗਰ, ਬੜੀਆਂ ਗੱਲਾਂ ਆਉਂਦੀਆਂ ਬਾਬਾ ਨੂੰ।
ਉਹ ਪੁੱਤਰਾ ਮੈਂ ਹੁਣ ਰਾਣੇ ਪੁੱਤ ਨੂੰ ਕਹਿ ਦੇਣਾ ਕਿ ਮੇਰੇ ਕੋਲ ਨੀ ਉਹ ਸਾਈਕਲ ਚੱਲਦਾ ਤੇ ਮੈਨੂੰ ਵੀ ਬੈਟਰੀ ਵਾਲੀ ਸਕੂਟਰੀ ਲੈ ਦੇ ਐਰਕਾਂ ਆਣ ਕੇ।
ਹੂੰ
ਉਹ ਪਾਪਾ, ਮੈਨੂੰ ਤੇ ਡਰ ਵਾ ਉਹ ਤੇਰਾ ਸਾਈਕਲ ਵੀ ਨਾ ਵੇਚ ਦੇ, ਤੂੰ ਤੇ ਅੱਗੇ ਬੈਟਰੀ ਵਾਲੀ ਸਕੂਟਰ ਹੀ ਲੱਭਦਾ ਵਾ।
ਹੂੰ
ਉਹ ਪਾਪਾ, ਉਹਨੂੰ ਤੇ ਤਿੰਨ ਸਾਲ ਹੋ ਗਏ ਆ ਦੁਬਈ ਗਏ ਨੂੰ, ਉਹਨੇ ਤੈਨੂੰ ਤਾਂ ਕਦੇ ਇੱਕ ਰੁਪਿਆ ਵੀ ਨਹੀਂ ਭੇਜਿਆ।
ਹੂੰ
ਉਹ ਪੁੱਤਰਾ ਉਹ ਉੱਥੇ ਪੈਸੇ ਜੋੜਦਾ ਨਾ ਤਾਂ ਨਹੀਂ ਭੇਜਦਾ ਰਿਹਾ ਸਾਨੂੰ, ਉਹਨੂੰ ਪਤਾ ਇੱਥੇ ਤੇ ਵਿੱਥਾਂ ਖੁੰਡਾਂ 'ਚ ਹੀ ਵੜ ਜਾਣੇ ਪੈਸੇ।
ਆਹੋ। ਹੂੰ ਉੱਤਾ ਖੁੰਡਾ ਚ।
ਉਹ ਪਾਪਾ, ਵੇਖੀ ਕਿਤੇ ਸ਼ਿੰਗਾਰੇ ਦੇ ਮੁੰਡੇ ਵਾਂਗੂ ਕਿਤੇ ਜਨਾਨੀਆਂ ਨੂੰ ਨਾ ਸਾਰੇ ਪੈਸੇ ਖਵਾਲੀ ਜਾਂਦਾ ਹੋਵੇ।
ਓਏ ਹੋਏ, ਬੜਾ ਤੇਜ਼ ਆ ਗਏ ਸੀਮੈਂਟ ਵਾਲੀ ਦੁਕਾਨ ਤੇ, ਰੇਤ ਬਜਰੀ ਵਾਲੀ ਤੇ।
ਉਹ ਬੱਲੇ ਭਗਵਾਨ ਸਾਹਿਬ, ਕੀ ਹਾਲ ਚਾਲ ਵਾ?
ਉਹ ਠੀਕ ਆ ਭੁੱਲਰ ਸਿਆਂ,
ਹੂੰ
ਕਿਵੇਂ ਆਉਣੇ ਹੋਏ?
ਉਹੀ ਆਏ ਆ ਤੇਰੇ ਕੋਲ ਸੀਮਿੰਟ ਤੇ ਸਰੀਏ ਦੀ ਸਾਈ ਦੇਣ, ਤੇ ਨਾਲੇ ਰੇਤ ਦਾ ਕੀ ਸੈਂਕੜਾ ਲਾਏਂਗਾ ਸਾਨੂੰ?
ਹੂੰ
ਉਹ ਕਿਉਂ ਭਗਵਾਨ ਸਿਆਂ, ਉਹ ਸੀਮਟ ਕੀ ਕਰਨਾ ਵਾ? ਕੋਈ ਖੁਰਲੀ ਖਾਲੀ ਢੱਠ ਗਈ ਆ?
ਹੂੰ
ਕਿਉਂ, ਅਸੀਂ ਸਾਰੀ ਉਮਰ ਖੁਰੀਆਂ ਹੀ ਬਣਾਈ ਜਾਣੀਆਂ, ਅਸੀਂ ਕੋਠੀ ਨਹੀਂ ਬਣਾ ਸਕਦੇ?
ਹਾਂ, ਸਹੀ ਗੱਲ ਹੈ।
ਉਹ ਕਾਕਾ, ਤੂੰ ਤੇ ਐਵੇਂ ਗੁੱਸਾ ਹੀ ਕਰੀ ਜਾਂਦਾ ਵਾ। ਉਹ ਮੈਂ ਤੇ ਵੈਸੇ ਹੀ ਪੁੱਛਿਆ ਸੀ।
ਹਾਂ।
ਹੋਰ ਭਗਵਾਨ ਸਿਆਂ ਤੂੰ ਸੁਣਾ, ਬਾਹਰ ਵਾਲਾ ਕਾਕਾ ਠੀਕ ਠਾਕ ਵਾ ਨਾ?
ਹੂੰ
ਤੂੰ ਕਿਹੜਾ ਬਾਹਰ ਵਾਲੇ ਕਾਕਿਆਂ ਨੂੰ ਦਵਾਈ ਭੇਜਣੀ ਆ?
ਉਹ ਆਹੋ ਭੁੱਲਰ ਸਾਹਿਬ, ਉਹਦੇ ਠੀਕ ਠਾਕ ਆ ਤੇ ਉਹੀ ਪਾਉਣ ਡਿਆ ਕੋਠੀ ਵੱਲੋਂ ਜ਼ੋਰ ਕਿ ਆਪਾਂ ਵੀ ਕੋਠੀ ਪਾਈਏ ਤੇ ਪਿੰਡ 'ਚ ਨਾ ਕਰੀਏ, ਉਹਨੇ ਆ ਜਾਣਾ ਨਾਲੇ ਅਗਲੇ ਹਫ਼ਤੇ।
ਹਾਂ। ਹੂੰ
ਵਾਹ, ਕੀ ਬਾਤ ਹੈ। ਸੀਮਟ ਤੇ ਤੁਹਾਨੂੰ ਲੱਗ ਜਾਊਗਾ ਚਾਰ ਸੌ ਰੁਪਏ ਬੋਰਾ ਤੇ ਰੇਤ ਦਾ ਰੇਟ ਹੈਗਾ ਜੇ ਚਾਰ ਹਜ਼ਾਰ ਨੂੰ ਸੈਂਕੜਾ।
ਹੂੰ
ਤੁਸੀਂ ਇਹ ਦੱਸ ਦਿਓ ਵੀ ਤੁਹਾਨੂੰ ਚਾਹੀਦੀ ਕਿੰਨੀ ਕਿੰਨੀ ਆ?
ਹੂੰ
ਉਹ ਤੂੰ ਨਾ ਪੰਜ ਕੁ ਸੈਂਕੜੇ ਮੋਟੀ ਰੇਤ ਭੇਜ ਦੀ ਤੇ ਪੰਜਾਹ ਕੁ ਬੋਰੀਆਂ ਸੀਮਿੰਟ ਦੀਆਂ ਭੇਜ ਦੀ ਤੇ ਸਰੀਆ ਸੁਰੀਆ ਵੀ ਭੇਜ ਦੀ ਜਿੰਨਾ ਕੁ ਮੈਂ ਭੇਜਣਾ ਹੋਊਗਾ।
ਹੂੰ
ਤੇ ਆਹ ਫੜ ਪੰਜਾਹ ਹਜ਼ਾਰ ਰੁਪਈਆ, ਬਾਕੀ ਨਾਲੋਂ ਨਾਲ ਕਰਦੇ ਰਵਾਂਗੇ ਤੇਰੇ ਨਾਲ ਹਿਸਾਬ।
ਹੂੰ
ਉਹ ਭੁੱਲਰ ਸਾਹਿਬ, ਆਪਾਂ ਤੁਹਾਡੀ ਦੁਕਾਨ ਦੀ ਸ਼ੋਭਾ ਬੜੀ ਸੁਣੀ, ਤਾਂ ਹੀ ਆਪਾਂ ਤੁਹਾਡੇ ਕੋਲ ਆਏ ਆ, ਤੇ ਮਾਲ ਪੂਰਾ ਦਾ ਟੋਪ ਦਾ ਭੇਜਿਓ।
ਹੂੰ
ਚਲੋ ਜੀ, ਆਪਾਂ ਚੱਲੇ ਆ, ਤੇ ਵਧੀਆ ਭੇਜੋ
ਵਾਹ,
ਉਹ ਕਿਸੇ ਗੱਲ ਦੀ ਚਿੰਤਾ ਨਾ ਕਰੋ ਤੁਸੀਂ, ਮਾਲ ਪੂਰਾ ਪੂਰਾ ਆਊਗਾ।
ਮਾਲ।
ਬੜਾ ਤੇਜ਼ ਆ ਵੀ। ਹੈਂ, ਬੇਟਾ ਕਿੱਡੇ ਸਟਾਈਲ ਨਾਲ ਸਾਈਕਲ ਦੇ ਮਗਰ।
ਉਹ ਠੇਕੇਦਾਰਾਂ ਘਰੇ ਹੀ ਆ?
ਉਹ ਹਾਂ ਹਾਂ ਭਗਵਾਨ ਸਿੰਘ, ਆ ਜਾ ਆ ਜਾ, ਘਰੇ ਹੀ ਆ।
ਠੇਕੇਦਾਰ ਘੱਟ ਹੀ ਲੱਗਣ ਦਿਆ, ਬਾਕੀ ਵੇਖੋ।
ਉਹ ਕਿਤੇ ਰੰਭਿਆ ਰੰਭਿਆ ਨਹੀਂ ਆ ਕੰਮ?
ਉਹ ਭਗਵਾਨ ਸਿੰਘ ਘਰੇ ਅਜੇ ਰੰਭਿਆ ਵਾ, ਉਹ ਪੌੜੀ ਪਾੜੀ ਚੜਾਉਣ ਵਾਲੀ ਸੀ, ਇਹਦੇ ਮੰਦੇ ਆ ਕੰਮਾਂ ਦੇ, ਤਾਂ ਘਰੇ ਹੀ ਰੰਭਿਆ ਸੀ ਅਜੇ।
ਹੂੰ ਹਾਂ
ਉਹ ਠੇਕੇਦਾਰਾਂ, ਕੋਠੀ ਪਾਉਣੀ ਆ ਤੇ ਹਫ਼ਤੇ ਕੁ ਤੱਕ ਕੰਮ ਚਾਲੂ ਕਰ ਦੇਣਾ ਵਾ ਆਪਾਂ, ਤੇ ਅਸੀਂ ਆਖਿਆ ਸਾਈ ਸੂਈ ਕਰ ਆਈਏ ਠੇਕੇਦਾਰ ਨਾਲ।
ਉਹ ਭਗਵਾਨ ਸਿੰਘ, ਕੋਠੀ ਜਿੱਦਾਂ ਦੀ ਆਖੇ ਓਏ ਉਦਾਂ ਦੀ ਪਾ ਦਿਆਂਗੇ, ਤੂੰ ਗੱਲ ਕਰ ਕਿੱਦਾਂ ਦੀ ਪਾਉਣੀ ਆ?
ਹੂੰ
ਉਹ ਮਿਸਤਰੀ, ਤੂੰ ਤਾਂ ਖੁਰਲੀਆਂ ਖਰਲੀਆਂ ਬਣਾਉਣਾ ਵਾ ਜਾਂ ਤੂੰ ਬਣਾਉਣਾ ਵਾ ਸਮਾਧਾ, ਕਦੀ ਕਦੀ ਕੋਠੀ ਕੋਠੀ ਪਾਈ ਆ?
ਉਹ ਕਾਕਾ, ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਮੈਂ ਕੰਮ ਕਰਦਾ ਹੁੰਦਾ ਵਾਂ ਸਾਲੀ।
ਲਾ ਪਾਰ। ਹੂੰ ਹੂੰ
ਤੁਸੀਂ ਇਹ ਦੱਸੋ ਪਿੰਨੀਆਂ ਪੁੱਟਣੀਆਂ ਵਾ?
ਨਹੀਂ, ਹਵਾ 'ਚ ਕੋਠੀ ਪਾ ਦੇਣੀ ਆ, ਨੀਆਂ ਪੁੱਟੇਗਾ ਤਾਂ ਫੇਰ ਹੀ ਬਣਾਏਗਾ।
ਆਹੋ।
ਉਹ ਕਾਕਾ, ਠੇਕੇਦਾਰੀ ਦੇ ਕੁਝ ਕਾਇਦੇ ਕਾਨੂੰਨ ਹੁੰਦੇ ਆ, ਤੈਨੂੰ ਕੀ ਪਤਾ ਵਾ?
ਹੂੰ
ਨਾਲੇ ਨਾ ਗਾਹਕ ਨੂੰ ਅੱਜ ਕੱਲ ਸਾਰਾ ਕੁਝ ਪੁੱਛਣਾ ਪੈਂਦਾ ਵਾ। ਤੁਸੀਂ ਇਹ ਦੱਸੋ ਵੀ ਬੂਹੇ ਬਾਰੀਆਂ ਰੱਖਣੇ ਆ ਕਿ ਨਹੀਂ ਰੱਖਣੇ ਕੋਠੀ ਦੇ?
ਹੂੰ
ਨਹੀਂ, ਥੱਲੋਂ ਦੀ ਸਰੋਂਗ ਰੱਖ ਦੇ, ਅਸੀਂ ਸਰੋਂਗ ਥਾਣੀ ਲੰਘ ਜਾ ਕਰਾਂਗੇ।
ਆਹੋ।
ਐਵੇਂ ਦੱਸ, ਹੁਣ ਬੂਹੇ ਰੱਖਣੇ ਨਹੀਂ ਆ?
ਉਹ ਠੀਕ ਆ, ਉਹ ਚੱਲ ਬੂਹੇ ਵੀ ਹੋ ਗਏ, ਬਾਰੀਆਂ ਵੀ ਹੋ ਗਈਆਂ, ਤੁਸੀਂ ਇਹ ਦੱਸੋ ਵੀ ਉੱਤੇ ਲੈਂਟਰ ਪਾਉਣਾ ਵਾ?
ਹੂੰ
ਨਹੀਂ ਠੇਕੇਦਾਰਾ, ਉਹਦਾ ਤਰਪਾਲ ਪਾਉਣੀ ਆ।
ਲੈ,
ਓ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਵਾ?
ਆਹੋ।
ਉਹ ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਮੈਂ ਕੰਮ ਕਰਦਾ ਹੁੰਦਾ ਸਾਲੀ, ਆਪਣੇ ਭਾਪੇ ਨੂੰ ਪੁੱਛ ਲੈ ਭਾਵੇਂ।
ਐ ਹੁਣ ਕੀ ਹੋਣਾ? ਉਹਦੇ ਅੱਗੇ ਵੀ ਦੱਸਿਆ। ਹੂੰ
ਉਹ ਠੀਕ ਆ ਭਗਵਾਨ ਸਿਆਂ, ਉਹ ਕੰਮ ਤੇਰਾ ਜਿੱਦਾਂ ਦਾ ਆਖੋਗੇ ਨਾ ਓਏ ਉਦਾਂ ਦਾ ਕਰ ਦਿਆਂਗੇ, ਪਰ ਦੋ ਸੌ ਰੁਪਈਆ ਫੁੱਟ ਲੈਣਾ ਮੈਂ ਤਿਆਰੀ ਦਾ।
ਹੂੰ
ਉਹ ਕੋਈ ਨਹੀਂ, ਪੈਸੇ ਜਿੰਨੇ ਲੈਣੇ ਹੋਣਗੇ ਉਹ ਮੇਰਾ ਰਾਣਾ ਪੁੱਤ ਕਰ ਲੂ ਤੇਰੇ ਨਾਲ ਗੱਲ।
ਵਾਹ। ਹੂੰ
ਮੈਂ ਤੈਨੂੰ ਸਾਈ ਬਿਆਨਾ ਦੇ ਦਿੰਦਾ ਤੇ ਅਗਲੇ ਹਫ਼ਤੇ ਤੱਕ ਕੰਮ ਚਾਲੂ ਕਰਦੀ ਆਪਾਂ।
ਆ
ਆ ਫੜ ਲੈ,
ਇਹ ਕਿੰਨੇ ਆ ਭਗਵਾਨ ਸਿਆਂ?
ਇਹ ਪੰਜ ਹਜ਼ਾਰ ਰੁਪਈਆ ਵਾ।
ਉਹ ਚੱਲ ਠੀਕ ਆ, ਕੰਮ ਤੇਰਾ ਕਰ ਦਿਆਂਗੇ।
ਹਾਂ
ਮੇਰਾ ਨਾਮ ਆ ਠੇਕੇਦਾਰ ਲਾਲੀ ਤੇ ਕੰਮ ਕਰੂੰਗਾ ਸਾਲੀ।
ਹੂੰ ਕੰਮ ਕਰਦਾ ਸਾਲੀ।
ਉਹ ਨਾਲੇ ਭਗਵਾਨ ਸਿਆਂ ਇੱਕ ਗੱਲ ਹੋਰ ਸੁਣ ਲਾ, ਉਹ ਜਿਹੜੀ ਸਾਈ ਆ ਉਹ ਵਾਪਸ ਨਹੀਂ ਹੁੰਦੀ ਹੁੰਦੀ, ਤੂੰ ਕੰਮ ਕਰਾਉਣਾ ਚਾਹੇ ਨਹੀਂ ਕਰਾਉਣਾ, ਠੀਕ ਆ ਨਾ?
ਹਾਂ ਹਾਂ
ਉਹ ਤੂੰ ਹੁਣ ਕਿਤੇ ਹੋਰ ਨਾ ਠੇਕਾ ਫੜ ਕੇ ਬਹਿ ਜੀ, ਆਪਣੀ ਜ਼ਬਾਨ ਪੱਕੀ ਆ। ਤੂੰ ਅਗਲੇ ਹਫ਼ਤੇ ਕੰਮ ਚਾਲੂ ਕਰਦੀ ਆਣ ਕੇ।
ਉਹ ਤੁਸੀਂ ਪਰਵਾਹ ਨਾ ਕਰੋ।
ਹੂੰ ਉਹ ਤੇ ਪੰਜ ਹਜ਼ਾਰ ਲੈ ਕੇ ਖੁਸ਼ ਹੋ ਗਿਆ ਤੇ।
ਆ ਮੁੰਡਾ ਨਹੀਂ ਆ ਗਿਆ ਬਾਹਰ ਵਾਲਾ?
ਸਾਨੂੰ ਲਾ ਲਾ ਹੱਥ ਤੂੰ ਵੀ। ਓਏ ਮੇਰੀ ਸੁਣ ਲੈ ਗੱਲ, ਤੂੰ ਪਾਥੀਆਂ ਚੁੱਕ ਕੇ ਤੇ ਸਾਰੀਆਂ ਮੇਰਾ ਪੁੱਤ ਉੱਥੇ ਲਾ ਦੇ, ਜਿਹੜੇ ਤੈਨੂੰ ਪੰਜਾਹ ਸੱਠ ਰੁਪਈਏ ਮੈਂ ਸ਼ਾਮਾਂ ਨੂੰ ਦੇ ਦੂੰਗਾ।
ਆ ਗਿਆ ਫੋਨ ਆ ਗਿਆ। ਉਹ ਪਾਪਾ,
ਹੂੰ।
ਇੱਥੇ ਆਪਾਂ ਰੇਤ ਲਵਾਉਣੀ ਆ।
ਪਾਪਾ, ਹਾਂ ਦੁਬਈ ਵਾਲੀ ਖੱਚ ਦਾ ਫੇਰ ਫੋਨ ਆ ਗਿਆ, ਗੱਲ ਕਰ ਲਾ।
ਦੁਬਈ ਵਾਲੀ ਕੱਚ ਦਾ।
ਉਹ ਹਾਂ ਪੁੱਤ ਰਾਣਿਆ, ਕਿੱਥੇ ਆ ਤੂੰ?
ਢੱਠੇ ਖੂਹ 'ਚ। ਤੁਹਾਨੂੰ ਮੈਂ ਕਿਹਾ ਸੀ ਅੰਮ੍ਰਿਤਸਰ ਗੱਡੀ ਭੇਜੋ, ਤੁਸੀਂ ਮੈਨੂੰ ਕੋਈ ਲੈਣ ਹੀ ਨਹੀਂ ਆਇਆ।
ਹੂੰ।
ਉਹ ਲਿਆ ਮੈਂ ਗੱਲ ਕਰਾਂ। ਉਹ ਤੈਨੂੰ ਗੱਡੀ ਦੀ ਕੀ ਲੋੜ ਆ? ਇੱਥੋਂ ਕੇ ਬੱਸ ਬੁੱਸ ਚ ਵੱਜ, ਤੈਨੂੰ ਐਂਬੂਲੈਂਸ ਨੇ ਆਪੇ ਘਰ ਛੱਡ ਜਾਣਾ।
ਹੂੰ।
ਉਹ ਕਲੈਣਿਆ, ਮੈਂ ਬੱਸ ਤੇ ਚੜ ਕੇ ਅੰਮ੍ਰਿਤਸਰੋਂ ਆਪੇ ਆ ਗਿਆ ਵਾਂ, ਤੇ ਪਿੰਡ ਵਾਲੇ ਸੂਏ ਤੇ ਆਣ ਕੇ ਨਾ ਤੇ ਮੈਨੂੰ ਲੈ ਜਾਓ, ਤੇ ਸਮਾਨ ਮੇਰੇ ਕੋਲ ਭਾਰਾ ਜੇ।
ਹੂੰ। ਆਹੋ।
ਓਏ ਉਹਨੇ ਆ ਉਹਨੇ ਆ, ਪੰਜ ਮਿੰਟ ਠੀਕ ਆਪਾਂ ਅੱਧੇ ਘੰਟੇ ਚ ਆਏ।
ਹੂੰ।
ਉਹ ਪਾਪਾ, ਉਹ ਦੁਬਈ ਵਾਲੀ ਖੱਚ ਨਾ ਅੱਜ ਇੰਡੀਆ ਆ ਗਈ, ਉਹਦੇ ਆਪਣੇ ਪਿੰਡ ਵਾਲੀ ਸੜਕ ਤੇ ਹੀ ਉਹ ਆ ਜਾ, ਉਹਨੂੰ ਲੈ ਆਈਏ, ਨਾਲੇ ਉਹਦਾ ਸਮਾਨ ਸਮੂਨ ਵੀ ਭਾਰਾ ਹੋਣਾ।
ਉਹ ਅੱਛਾ, ਰਾਣਾ ਪੁੱਤ ਆ ਗਿਆ ਵਾ।
ਹਾਂ।
ਨਹੀਂ ਹੋਰ ਤੈਨੂੰ ਮਿਲਣ ਟਰੰਪ ਨੇ ਆਉਣਾ।
ਉਹ ਚੱਲ ਚਲੀਏ, ਨਾਲੇ ਰਾਣੇ ਪੁੱਤ ਨੂੰ ਲੈ ਆਈਏ, ਸਮਾਨ ਉਹਦਾ ਭਾਰਾ ਹੋਣਾ ਵਾ।
ਹੈਂ।
ਫੜਦਾ ਮੈਂ ਸਾਈਕਲ, ਬਹਿ ਮਗਰ ਤੂੰ। ਉਹ ਗੱਲ ਸੁਣ ਲੈ ਤੂੰ ਵੀ, ਤੂੰ ਪਾਥੀਆਂ ਪੂਥੀਆਂ ਚੁੱਕ ਕੇ ਤੇ ਪਰਾਂ ਪਰਾਂ ਕਰਦੀ, ਮੇਰਾ ਰਾਣਾ ਪੁੱਤ ਆਉਣ ਵਾਲਾ ਵਾ, ਸਮਾਨ ਲਵਾਉਣਾ ਵਾ, ਰੇਤਾ ਬਜਰੀ ਸੀਮਟ ਇੱਟ ਵੀ ਛਡਾਉਣੀ ਇੱਥੇ ਹੀ।
ਖੱਚ ਬੜਾ ਵਧੀਆ ਆਂਦਾ। ਹਾਂ। ਹੂੰ।
ਪੰਜਾਹ ਰੁਪਈਏ ਤੈਨੂੰ ਮੈਂ ਸ਼ਾਮਾਂ ਨੂੰ ਦਊਂਗਾ ਆਣ ਕੇ, ਨਾਲੇ ਬਾਹਰ ਵਾਲੀਆਂ ਤੈਨੂੰ ਮੈਂ ਟੋਫੀਆਂ ਵੀ ਦਊਂਗਾ।
ਹੂੰ। ਹੂੰ। ਖੱਚ ਬੜਾ ਵਧੀਆ ਆਂਦਾ ਹਨਾ, ਨਿੱਕਾ ਜਿਹਾ। ਆਹ ਬੇਟਾ ਕਿੱਡੇ ਸਟਾਈਲ ਨਾਲ ਨਾਲ ਫੋਨ ਵੀ ਫੜਿਆ। ਉਹ ਵਿਚਾਰਾ ਤੁਰਿਆ ਆਉਂਦਾ ਏ। ਲੈ ਸਾਈਕਲ ਤੇ ਲੈਣ ਆਏ ਉਹਨੂੰ।
ਉਹ ਪਾਪਾ ਸਤਿ ਸ਼੍ਰੀ ਅਕਾਲ, ਪੈਰੀ ਪੈਣਾ, ਹੋਰ ਸੁਣਾ ਕੀ ਹਾਲ ਚਾਲ ਆ?
ਹੂੰ।
ਉਹ ਠੀਕ ਆ ਪੁੱਤਰਾ।
ਉਹ ਨਿੱਕਿਆ, ਤੂੰ ਤੇ ਵਾਹਵਾ ਵੱਡਾ ਹੋ ਗਿਆ, ਜਦੋਂ ਮੈਂ ਗਿਆ ਸੀ ਉਦੋਂ ਤੈਨੂੰ ਛੋਟਾ ਜਿਹਾ ਛੱਡ ਕੇ ਗਿਆ ਸੀ।
ਵੱਡੇ ਉਹਨੂੰ ਮੈਂ ਕਿਹੜਾ ਭੁੰਜੇ ਖਲਾ ਕੇ ਬਲਬ ਬਦਲ ਲੈਣਾ। ਮੈਂ ਤੇ ਸੋਚਿਆ ਸੀ ਤੇਰੇ ਕੋਲ ਤੇ ਸਮਾਨ ਹੀ ਬੜਾ ਹੋਣਾ, ਟੈਚੀ ਟੂਚੀ ਹੋਣੀ ਤੇਰੇ ਕੋਲ, ਆਹ ਨਿੱਕੀ ਜਿਹੀ ਬੈਗੀ ਕੀ ਚੁੱਕੀ ਲਿਆਉਣਾ।
ਹਾਂ। ਬੈਗੀ।
ਉਹ ਗੁਰੂਆ, ਉੱਥੇ ਤੇ ਸਮਾਨ ਹੀ ਬੜਾ ਮਹਿੰਗਾ ਵਾ, ਇਹ ਕਰਕੇ ਮੈਂ ਜਰਾ ਸਮਾਨ ਨਹੀਂ ਲੈ ਕੇ ਆਇਆ, ਬਹੁਤੇ ਨਜਾਇਜ਼ ਪੈਸੇ ਨਹੀਂ ਖਰਚੇ।
ਹਾਂ।
ਉਹ ਬੱਲੇ, ਮੇਰਾ ਹੁਣ ਰਾਣਾ ਪੁੱਤ ਬੜਾ ਸਿਆਣਾ ਹੋ ਗਿਆ ਵਾ, ਹੁਣ ਨਜਾਇਜ਼ ਪੈਸੇ ਨਹੀਂ ਖਰਚਦਾ ਕੋਈ ਵੀ।
ਆਹੋ। ਹੂੰ।
ਉਹ ਪਾਪਾ ਹੁਣ ਇੱਥੇ ਹੀ ਰਾਤ ਪਾ ਦੇਣੀ ਆ। ਉਹ ਚੱਲ ਸਾਈਕਲ ਚਲਾਓ ਤੇ ਨਾਲੇ ਘਰ ਚਲੀਏ ਤੇ ਨਾਲੇ ਆ ਖੱਚ ਨੂੰ ਚਾਹ ਪਾਣੀ ਪਿਆਈਏ।
ਹੂੰ। ਉਹਦੇ ਮੂੰਹ ਤੇ ਕਹਿ ਤੇ ਖੱਚ।
ਉਹ ਰਾਣੇ ਪੁੱਤ ਤੂੰ ਚਲਾ ਮੇਰੇ ਹਿਸਾਬ ਨਾਲ ਸਾਈਕਲ, ਮੇਰੇ ਕੋਲ ਨਹੀਂ ਦੋ ਸਵਾਰੀਆਂ ਖਿੱਚੀਆਂ ਜਾਂਦੀਆਂ।
ਉਹ ਚੱਲ ਪਾਪਾ, ਉਹ ਚੱਲ ਜੋਕਰਾ ਜਾ ਬਹਿ ਗਾੜੀ।
ਹਾਂ। ਜੋਕਰ।
ਗਾੜੀ ਕਿੱਥੇ ਬਹਿਣਾ ਵਾ?
ਗਾੜੀ ਡੰਡੇ ਤੇ ਬਹਿਣਾ, ਹੋਰ ਗਾੜੀ ਟਾਇਰ ਤੇ ਬਹਿਣਾ ਵਾ।
ਪਤਾ ਨਹੀਂ।
ਉਹ ਨਾਲੇ ਪੁੱਤ ਹੁਣ ਮੈਨੂੰ ਨਾ ਬੈਟਰੀਆਂ ਵਾਲੀ ਸਕੂਟਰੀ ਲੈ ਦੇ, ਮੇਰੇ ਕੋਲ ਨਹੀਂ ਉਹ ਸਾਈਕਲ ਚੱਲਦਾ, ਮੇਰੇ ਤੇ ਗੋਡੇ ਰਹਿ ਗਏ ਆ।
ਉਹ ਚੱਲ ਪਾਪਾ ਵੇਖ ਲਾਂਗੇ, ਇਹ ਵੀ ਲੈ ਲਾਂਗੇ ਹਿਸਾਬ ਤਾਂ ਜੋ ਜੇ ਪੈਸੇ ਬਸਾ ਬਚਣਗੇ ਕੋਠੀ ਚੋਂ ਤੇ।
ਉਹ ਚਲਾਣਾ ਚਲਾਣਾ, ਤੂੰ ਤੇ ਉੱਥੇ ਕਹਿੰਦਾ ਸੀ ਮੈਂ ਟਰਾਲਾ ਚਲਾਉਂਦਾ ਰਿਹਾ, ਇੱਥੇ ਤੇਰੇ ਕੋਲ ਸਾਈਕਲ ਨਹੀਂ ਚੱਲਣ ਡਿਆ।
ਸਾਈਕਲ ਨਹੀਂ ਚੱਲਣ ਦਿਆ। ਉਹਨੂੰ ਕਹਿ ਤੇ ਦਿੱਤਾ ਨਾ ਜੋਕਰ ਉਹਨੂੰ ਇਹਨੇ, ਉਹ ਵੀ ਬੜੀ ਲਾਪਾ ਕਰਦਾ, ਕਸਰ ਉਹਨੇ ਵੀ ਨੀ ਕੋਈ ਛੱਡਣੀ ਬਾਅਦ ਚ।
ਉਹ ਪਾਪਾ ਓਏ ਇਹਨਾਂ ਦੇ ਕਦੇ ਮੈਂ ਉੱਥੇ ਡਬਲ ਡਿਊਟੀ ਕਰਕੇ ਨਹੀਂ ਥੱਕਿਆ ਜਿੰਨਾ ਮੈਨੂੰ ਸਾਈਕਲ ਨੇ ਥਕਾਤਾ ਈ।
ਹਾਂ।
ਉਹ ਪੁੱਤਰਾ ਮੈਂ ਰੋਜ਼ ਚਲਾਉਣਾ ਵਾ, ਤੂੰ ਇੱਕ ਦਿਨ ਨਾਲ ਹੀ ਥੱਕ ਗਿਆ ਵਾ।
ਉਹ ਪਾਪਾ, ਉਹ ਯਾਰ ਇੱਥੇ ਗਲੀਆਂ ਹਾਲੇ ਇਦਾਂ ਦੀਆਂ ਹੀ ਆ।
ਚਿੱਕੜ ਹੈ ਅਗਲੇ ਬੰਨੇ, ਧਿਆਨ ਨਾਲ।
ਉਹ ਚੱਲ ਜੇ ਸਾਡੇ ਕੋਠੀ ਚੋਂ ਪੈਸੇ ਬਚ ਗਏ ਨਾ, ਅਸੀਂ ਆਹ ਗਲੀ ਵੀ ਪੱਕੀ ਕਰਾ ਦੇਣੀ ਆ।
ਲੈ ਵਾਹ, ਆ ਗਏ ਘਰੇ ਕੇ।
ਕੋਈ ਨਹੀਂ ਪੁੱਤਰਾ, ਕਰਾ ਦਾਂਗੇ। ਹਾਂ ਪੁੱਤ, ਅੰਦਰ ਲੈ ਜਾ ਬੈਗ, ਤੂੰ ਅੰਦਰ ਰੱਖਾ।
ਉਹ ਪਾਪਾ, ਤੈਨੂੰ ਮੈਂ ਕਿਹਾ ਕੋਠੇ ਕਾਠੇ ਢਾ ਦੀ, ਤੂੰ ਤੇ ਯਾਰ ਕੋ ਕੀਤਾ ਕੱਖ ਨਹੀਂ, ਆ ਕੋਠੇ ਕਾਠੇ ਨਹੀਂ ਢਾਏ।
ਹੂੰ, ਇਹ ਫੁੱਲਾ ਫਲਾਈ ਕਰੂ ਜਾ ਕੇ ਲੱਗਦਾ ਹੁਣ।
ਉਹ ਪੁੱਤਰਾ, ਮੈਂ ਕਿਹਾ ਠੰਡ ਬੜੀ ਆ, ਜੋ ਕਰਨਾ ਤੂੰ ਆਪਣੇ ਹੱਥੀਂ ਕਰ ਲੈ।
ਹੂੰ
ਚੱਲ ਉਹ ਤੇ ਠੀਕ ਆ ਪਾਪਾ, ਪਰ ਯਾਰ ਤੂੰ ਕੋ ਰੇਤਾ ਬਜਰੀ ਸੀਮੈਂਟ ਮੰਗਾਇਆ ਹੀ ਨਹੀਂ ਆ।
ਉਹ ਪੁੱਤ ਰਾਣਿਆ, ਮੈਂ ਸਾਰਿਆਂ ਨੂੰ ਪੈਸੇ ਦੇ ਆਵਾਂ, ਸੀਮਟ ਦੇ ਪੈਸੇ ਵੀ ਦੇ ਆਵਾਂ, ਇੱਟਾਂ ਵਾਲੇ ਨੂੰ ਵੀ ਪੈਸੇ ਦੇ ਆ, ਤੇ ਬਜਰੀ ਮੰਗਾ ਲਈ ਆ, ਸਾਰਾ ਕੁ ਸਮਾਨ ਮੰਗਾ ਲਿਆ ਵਾ, ਤੇ ਲਾਲੀ ਠੇਕੇਦਾਰ ਨੂੰ ਮੈਂ ਸਾਈ ਵੀ ਦੇਤੀ ਆ।
ਹੂੰ
ਉਹ ਪਾਪਾ, ਫੇਰ ਤੇ ਤੂੰ ਸਾਰਾ ਕੰਮ ਖਿੱਚਤਾ।
ਉਹ ਪੁੱਤਰਾ, ਮੇਰੇ ਕੋਲ ਤੇ ਹੈਗਾ ਸੀ ਡੇਢ ਲੱਖ ਰੁਪਈਆ, ਤੇ ਉਹ ਤੇ ਦਿੱਤਾ ਹੀ ਮੈਂ ਖਰਚ, ਤੇ ਹੁਣ ਬਾਕੀ ਕੰਮ ਤੂੰ ਆਪੇ ਸਾਂਭ ਲਈ।
ਹੂੰ ਹੂੰ
ਵੇਖਾਂ ਤੇ ਸਹੀ ਇਹਨੇ ਕੀ ਲਿਆਂਦਾ ਵਾ।
ਹੂੰ
ਲੈ, ਪਰਸ।
ਹਾਂ,
ਇਹ ਤਾਂ ਬੁੱਢੀਆਂ ਦੇ ਸਮਾਨ ਚੁੱਕੀ ਲਿਆਂਦਾ ਵਾ।
ਬੁੱਢੀਆਂ ਸਮਾਨ ਵਿੱਚੋਂ ਨਹੀਂ ਕੁਛ ਨਿਕਲਣਾ ਛੋਟੇ ਦੇ
ਦੱਸਾਂ ਕੀ ਕੀ
ਹੈ।
ਚੱਲ
ਉਹ ਖੱਚੇ, ਮੈਂ ਤੇਰਾ ਸਾਰਾ ਬੈਗ ਫੋਲਿਆ ਵਾ, ਪੈਸਾ ਪੂਹਾ ਤੇ ਤੂੰ ਕੋਈ ਵੀ ਨਹੀਂ ਲਿਆਂਦਾ।
ਉਹ ਕੱਚੇ। ਹਾਂ
ਆ ਬਸ ਮੇਕਅਪ ਦਾ ਸਮਾਨ ਆ ਬੁੱਢੀਆਂ ਦਾ ਤੇ ਆ ਪਰਸ ਵਾ। ਪਾਪਾ, ਵੇਖ ਲੈ ਇਹਦੀ ਕਰਤੂਤ, ਕੀ ਲਿਆਂਦਾ ਇਹਨੇ?
ਓਏ, ਤੂੰ ਮੇਰਾ ਬੈਗ ਫੋਲਿਆ ਈ? ਇਹ ਤੇ ਉੱਥੇ ਮੇਰੇ ਰੂਮ 'ਚ ਆਗਿਆਪਾਲ ਮੁੰਡਾ ਰਹਿੰਦਾ ਹਰਪਰੇ ਦਾ, ਇਹ ਤੇ ਉਹਦੀ ਬੁੱਢੀ ਦਾ ਸਮਾਨ ਆ।
ਹਾਂ ਹਾਂ।
ਪਾਪਾ, ਇਹ ਸਾਰਾ ਕੁਝ ਝੂਠ ਬੋਲਣ ਡਿਆ ਈ ਓ। ਮੈਨੂੰ ਤਾਂ ਲੱਗਦਾ ਇਹਦਾ ਕਿ ਬੁੱਢੀ ਬੜੀ ਦਾ ਚੱਕਰ ਆ, ਇਹ ਸਾਰੇ ਪੈਸੇ ਉੱਤੇ ਖਰਚੀ ਜਾਂਦਾ ਵਾ।
ਹੂੰ ਹੂੰ
ਆ ਵੇ, ਸਮਾਨ ਸਾਰਾ ਉਹਦਾ ਲਿਆਂਦਾ ਹੀ ਇਹਨੇ।
ਹੂੰ
ਓਏ, ਤੈਨੂੰ ਕੌਣ ਕਹਿੰਦਾ ਵੀ ਮੈਂ ਸਾਰੇ ਪੈਸੇ ਬੁੱਢੀਆਂ ਤੇ ਖਰਾਬ ਕਰਨ ਡਿਆ ਵਾਂ?
ਹਾਂ, ਛੋਟੇ ਦਾ ਦਿਮਾਗ ਕੰਮ ਕਰ ਗਿਆ ਏ।
ਪੈਸੇ ਤੇ ਮੇਰੇ ਸਾਰੇ ਪਾਪਾ ਕੰਪਨੀ 'ਚ ਫਸੇ ਆ, ਪੈਸੇ ਮੈਂ ਤਾਂ ਨਹੀਂ ਲੈ ਕੇ ਆਇਆ।
ਉਹ ਪੁੱਤਰਾ, ਉਹ ਤੇ ਤੇਰੀ ਗੱਲ ਠੀਕ ਆ ਕਿ ਪੈਸੇ ਤੇਰੇ ਕੰਪਨੀ 'ਚ ਫਸੇ ਆ, ਤੂੰ ਲੈ ਕੇ ਨਹੀਂ ਆਇਆ। ਤੇ ਜੇ ਤੂੰ ਪੈਸੇ ਨਹੀਂ ਲੈ ਕੇ ਆਇਆ ਤੇ ਕੋਠੀ ਕਾਹਦੀ ਪਾਉਣੀ ਆ?
ਹੂੰ
ਤੇ ਦੱਸ ਤੂੰ ਨਾਲ ਲੈ ਕੇ ਕੀ ਆਇਆ ਵਾ?
ਆਹੋ ਆਹੋ।
ਉਹ ਪਾਪਾ, ਤੈਨੂੰ ਮੈਂ ਕਿਹਾ ਨਹੀਂ ਕਿ ਮੇਰਾ ਉੱਥੇ ਇੱਕ ਇੰਜੀਨੀਅਰ ਵਗਵਾ, ਤੇ ਮੈਂ ਤੇ ਉਹ ਕੋ Kothi da Naksha ਲੈ ਕੇ ਆਇਆ ਵਾਂ।
ਹਾਂ,
ਉਹ ਫਿਟੇ ਮੂੰਹ ਤੇਰਾ ਚਵਲੇ, ਤੂੰ ਤਾਂ ਕੁੱਖ ਲਿਆ ਨਹੀਂ।
ਨਕਸ਼ੇ। ਹਾਂ
ਮੇਰੇ ਕੋਲ ਜਿਹੜਾ ਡੇਢ ਲੱਖ ਰੁਪਈਆ ਹੈਗਾ ਸੀ, ਉਹ ਵੀ ਖਰਚਾਤਾ ਹੀ। ਲਿਆ ਓਏ ਛੋਟਿਆ, ਇਹਦੀ ਸੇਵਾ ਕਰੀਏ।
ਹਾਂ, ਦਫਾ ਝਾੜੂ ਛੋਟਾ ਮੁੰਡਾ ਵਾਲਾ ਤੇ। ਹਾਂਜੀ, ਵੀਡੀਓ ਲਈ ਆ ਜੀ ਤੁਸੀਂ ਵੇਖ, ਤੇ ਉਹ ਛੋਟਾ ਤੇ ਸਰਦਾਰ, ਓਏ ਹੋਏ ਹੋਏ, ਕਿਆ ਬਾਤਾਂ। ਉਹਨੇ ਵੇਖ ਲਓ ਜਾ ਕੇ ਬੈਗ ਫੋਲਿਆ, ਫੋਲ ਕੇ ਫਿਰ ਜਨਾਨੀ ਵਾਲਾ ਪਰਸ ਨਿਕਲਿਆ। ਉਹਨੇ ਦਿਮਾਗ ਲਾਇਆ ਵੀ ਇਹ ਪਰਸ ਦੇ ਵਿੱਚ, ਇਹ ਤੇ ਜਨਾਨੀ ਵਾਲਾ ਪਰਸ ਆ, ਵਿੱਚੋਂ ਮੇਕਅਪ ਦਾ ਸਮਾਨ ਨਿਕਲਣ ਦਿਆ ਵਾ। ਤੇ ਦਿਮਾਗ ਕੰਮ ਕਰ ਗਿਆ ਨੇ ਆ ਕੇ ਦੱਸਤਾ ਭਾਪੇ ਨੂੰ ਵੀ ਪਾਪਾ ਆਹ ਚੱਕਰੀ। ਉਹ ਜਿਹੜਾ ਭਾਪੇ ਕੋਲ ਡੇਢ ਲੱਖ ਹੈਗਾ ਸੀ, ਉਹ ਵੀ ਇਹਨੇ ਖਰਚਾ ਦਿੱਤਾ। ਤੇ ਚਲੋ ਜੀ, ਇੰਟਰਟੇਨਮੈਂਟ ਹੀ funny ਵੀਡੀਓ ਹੀ ਘੈਂਟ ਸੀਗੀ। ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਹੈ। ਤੇ ਮਿਲਦੇ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।